ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਚੱਲਦੇ ਹਾਂ ਜੀ ਗੁਰਦੁਆਰਾ ਗੁਰੂ ਕਾ ਬਾਗ ਤੇ ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਆਪਾਂ ਰਾਮ ਤੀਰਥ ਮੰਦਿਰ ਤੋਂ ਚੱਲ ਪਏ ਸੀਗੇ, ਰਾਮ ਪ੍ਰਾਚੀਨ ਮੰਦਿਰ, ਤੇ ਆਪਾਂ ਚੱਲਦੇ ਹਾਂ ਹੁਣ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਆ, ਇੱਥੋਂ ਵੀਹ ਕੁ ਕਿਲੋਮੀਟਰ ਦੀ ਦੂਰੀ ਤੇ ਆ, ਤੇ ਉੱਥੇ ਚੱਲਦੇ ਹਾਂ। ਅੱਜ ਦੇਖਾਂਗੇ, ਰਿਹਾਇਸ਼ ਉੱਥੇ ਕਰਾਂਗੇ ਤੇ ਦੱਸਾਂਗੇ ਤੁਹਾਨੂੰ ਉੱਥੋਂ ਦਾ ਇਤਿਹਾਸ, ਬਣਾਵਾਂਗੇ ਬਲੌਗ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਜੇ ਬਲੌਗ ਚੰਗੇ ਲੱਗਦੇ ਹੁੰਦੇ ਆਪਣੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣਾ ਸਫ਼ਰ ਰਹਿ ਗਿਆ ਜੀ ਬਾਰਾਂ ਕਿਲੋਮੀਟਰ। ਰੋਡ ਦੇਖੋ ਕਿੱਡਾ ਘੈਂਟ ਆ, ਸਾਫ਼ ਸਾਫ਼ ਰੋਡ ਆ। ਇਹ ਸੱਜੇ ਹੱਥ ਵਾਲੀ ਸਾਈਡ ਨਹਿਰ ਜਾਂਦੀ ਆ। ਤੇ ਰਸਤੇ 'ਚ ਜਿਵੇਂ ਆ ਦੇਖੋ ਬੋਰਡ ਲੱਗਿਆ ਹੋਇਆ ਹਨਾ। ਬੈਠਾਂਗੇ ਆਪਾਂ ਕਿਤੇ ਵਧੀਆ ਜੀ ਵਧੀਆ ਜੀ ਛਾਂ ਲੱਭ ਕੇ। ਆਪਾਂ ਪਹੁੰਚ ਗਏ ਜੀ ਸ਼ਹੀਦ ਰਾਮ ਰੋਡ, ਬਲਦੇਵ ਸਿੰਘ ਮਾਨ ਮਾਰਗ। ਆਪਣਾ ਸਫ਼ਰ ਰਹਿ ਗਿਆ ਜੀ ਛੇ ਕਿਲੋਮੀਟਰ ਤੇ ਅੱਧੇ ਘੰਟੇ 'ਚ ਕੱਢ ਦੇਣਾ। ਵੈਸੇ ਤਾਂ ਦਸ ਕੁ ਮਿੰਟਾਂ ਦਾ ਰਸਤਾ ਹੀ ਆ, ਦਸ ਪੰਦਰਾਂ ਦਾ, ਪਰ ਅੱਧਾ ਘੰਟਾ ਮੰਨ ਕੇ ਚੱਲੋ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਤੇ ਅੱਧਾ ਕਿਲੋਮੀਟਰ ਰਹਿ ਗਿਆ ਇੱਥੋਂ। ਸਾਹਮਣੇ ਉਹ ਜਿੱਥੇ ਵੈਨ ਖੜੀ ਆ, ਤੁਹਾਨੂੰ ਦਿਖਦੀ ਹੋਣੀ ਹੈ ਨਾ, ਉੱਥੇ ਗੁਰਦੁਆਰਾ ਸਾਹਿਬ ਆ। ਤੇ ਚੱਲਦੇ ਆਂ, ਪੁੱਛਦੇ ਆਂ ਸਰਾਂ ਲੈਣ ਲਈ। ਕੋਈ ਨਾ ਬੁੱਗੇ। ਹਾਂ ਵੀ ਕਿੱਧਰ ਫਿਰਦੇ ਹੋ ਓਏ, ਕਿੱਧਰ ਫਿਰਦੇ ਹੋ?
ਜੀ ਅਸੀਂ ਮੱਥਾ ਟੇਕਣਾ ਹੀ ਗੁਰਦੁਆਰੇ।
ਤੁਸੀਂ ਵੀਡੀਓ ਬਣਾਉਂਦੇ ਨਾ
ਹਾਂ,
ਵੀਡੀਓ ਕਿੱਦਾਂ?
ਮੈਂ ਤੁਹਾਡੀ ਆਈਡੀ ਨੂੰ ਫੋਲੋ ਕੀਤਾ।
ਉਹਨੇ ਤੁਹਾਡੀ ਆਈਡੀ ਨੂੰ ਫੋਲੋ ਕੀਤਾ ਹੈ।
ਕੀਤਾ ਹੋਇਆ ਹੈਗਾ ਹੈਂ?
ਹਾਂਜੀ।
ਕਿੱਥੇ ਕੀਤਾ ਸੀ?
ਇਹ ਘਰ ਇੱਥੇ
ਘਰੇ
ਘਰੇ
ਇੱਥੇ ਕੀਤਾ ਸੀ।
ਹਾਂਜੀ।
ਬੜੇ ਚਿਰ ਦਾ
ਐਂ ਦੱਸ, ਉਹ ਕਿੱਧਰ ਆ ਪਾਰਕਿੰਗ ਦੇ ਕਿਹੜੀ ਸਾਈਡ
ਆਰਮੀ ਦੇ।
ਪਾਰਕਿੰਗ ਇੱਧਰ ਹੀ ਇੱਧਰ।
ਹੈ?
ਆਓ ਉਹਨਾਂ ਨੂੰ ਪੁੱਛ।
ਉਹ ਜਿੱਥੇ ਉਹ ਸਾਹਮਣੇ ਮੋਟਰਸਾਈਕਲ ਖੜਾ ਹੈਗਾ ਹੈਂ?
ਹਾਂਜੀ।
ਹਾਂਜੀ, ਸਾਹਮਣੇ ਚੱਲ ਜਿਓ।
ਠੀਕ ਆ, ਓਕੇ ਜੀ, ਧੰਨਵਾਦ।
ਪਾਰਕਿੰਗ ਕੀ ਗੱਲ?
ਸਤਿ ਸ਼੍ਰੀ ਅਕਾਲ ਬਾਬਾ ਜੀ।
ਇੱਧਰ
ਪਾਰਕਿੰਗ ਇੱਧਰ ਹੀ ਹੈ ਜੀ? ਸਰਾਂ ਮਿਲ ਜੂਗੀ ਜੀ ਬਾਬਾ ਜੀ ਇੱਥੇ ਰਹਿਣ ਲਈ ਜੀ?
ਕੀ ਕਰਨਾ ਇੱਥੇ?
ਮੈਂ ਜੀ ਆਲ ਇੰਡੀਆ ਟਰੈਵਲ ਤੇ ਹਾਂ ਜੀ, ਰਹਿਣਾ ਜੀ ਅੱਜ ਮੇਰਾ।
ਓ ਜੀ, Very good.
ਕੀ ਪ੍ਰੋਗਰਾਮ ਚਲਾਇਆ ਅੱਜ?
ਪ੍ਰੋਗਰਾਮ ਤਾਂ ਕੋਈ ਨਹੀਂ, ਬਸ ਯਾਤਰਾ ਕਰਦਾ ਜੀ ਗੁਰਦੁਆਰਾ ਸਾਹਿਬ ਦੀ, ਸਾਰੇ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ।
ਜਸਪ੍ਰੀਤ ਸਿੱਧੂ ਆ, ਜਸਪ੍ਰੀਤ ਸਿੰਘ ਸਿੱਧੂ।
ਹਾਂਜੀ
ਅੱਜ ਅੱਜ ਯਾਤਰਾ ਯਾਤਰਾ ਕਰਦੇ ਆਉਂਦੇ।
ਹਾਂਜੀ ਹਾਂਜੀ ਮਾਨਸਾ ਤੋਂ ਜੀ।
ਕਿਹੜੇ ਇਲਾਕੇ ਤੋਂ ਵਧੀਆ ਆਏ ਜੇ? ਓ ਜੀ, ਓ ਤੇਰੇ।
ਛੱਡਿਆ ਨੀ ਕੋਈ ਇਲਾਕਾ ਗੁਰਦੁਆਰਾ
ਨਾ ਜੀ, ਇੱਧਰੋਂ ਤਲਵੰਡੀ ਸਾਹਿਬ।
ਇਤਨੇ ਪੈਦਲ ਹੀ?
ਹਾਂ, ਸਾਈਕਲ ਤੇ ਜੀ।
ਪੈਦਲ ਹੀ।
ਹਾਂ,
ਬੜੀ ਵਧੀਆ ਗੱਲ ਹੈ ਬਾਬਾ।
ਜਾ ਲਵ ਨੂੰ ਫੋਨ ਕਰ ਉਹਨੇ ਕਿ ਵੀਰ ਨੂੰ ਕਮਰਾ ਦੇ।
ਨਹੀਂ ਨਹੀਂ, ਇਹਨੂੰ ਤੁਸੀਂ ਨਾ ਉੱਥੇ ਨਾ ਸਿੱਧਾ ਆਓ, ਬਰਾਂਡੇ ਸਾਈਡ ਖੜੋ, ਮੈਨੇਜਰ ਸਾਹਿਬ ਕੋਲ ਮਿਲ ਜਾਓਗੇ। ਫਿਰ ਮੈਨੇਜਰ ਸਾਹਿਬ ਨੂੰ ਮਿਲੋ, ਸਾਰੀ ਗੱਲਬਾਤ ਉੱਥੇ ਤੁਸੀਂ ਸਾਰੀ ਗੱਲਬਾਤ ਦੱਸੋਗੇ ਨਾ, ਤੁਹਾਨੂੰ ਕਮਰਾ ਬਿਲਕੁਲ ਜ਼ਰੂਰ ਮਿਲੂਗਾ।
ਓਕੇ। ਹਾਂਜੀ ਹਾਂਜੀ ਓਕੇ।
ਤੁਸੀਂ ਯਾਤਰਾ ਕਰਨ ਡਏ, ਬੜੀ ਵੱਡੀ ਸੇਵਾ ਕਰਨ ਡਏ ਜੇ, ਸਿੱਧੇ ਚੱਲੋ ਤੁਸੀਂ। ਸਭ ਨੂੰ ਕੀ ਆਖਣਾ ਜੀ?
ਹਾਂ,
ਚਲੋ ਚਾਹ ਪਾਣੀ ਛਕੋ।
ਉਹ ਇੱਥੇ ਰੇੜੀ ਲੱਗੀ ਹੈ ਨਾ ਮੇਰਾ ਵੀਰ, ਉੱਥੇ ਕਹਿ ਕੇ ਉੱਥੇ ਲਾ ਕੇ ਨਾਲ ਹੀ ਕਮਰਾ ਰਸੋਈ ਲਾ ਕੇ ਤੇ ਮੈਸਾ ਬੈਠਣੇ ਆ
ਹਾਂਜੀ ਹਾਂਜੀ ਠੀਕ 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 ਹੈ, ਠੀਕ।
ਬਾਕੀ ਇਸ ਤਰ੍ਹਾਂ ਚੱਲਦੇ ਆਨਲਾਈਨ ਟਰੈਵਲ ਤੇ ਰਾਤ ਦਾ ਬਾਬਾ ਬਕਾਲਾ ਸਾਹਿਬ ਹੋ ਹੀ ਜਾਣਾ ਜੀ।
ਤਾਂ ਜਾ ਕੇ ਦੱਸੋ ਆਪਣਾ ਨਾ ਤੈਨੂੰ ਕਮਰਾ ਦੇ ਦੇਣਾ।
ਅੱਜ ਮੈਂ ਜੀ ਅੰਮ੍ਰਿਤਸਰ ਸੀਗਾ, ਅੰਮ੍ਰਿਤਸਰ ਤੋਂ ਇੱਧਰੋਂ ਜਿਹੜਾ ਚਿੰਤਪੁਰਨੀ ਮੰਦਿਰ ਆ ਜੀ, ਰਾਮ ਤੀਰਥ ਮੰਦਿਰ, ਉੱਥੋਂ ਉੱਧਰੋਂ ਇੱਧਰ ਆਏ ਹੈਗੇ ਜੀ।
ਰਾਮ ਤੀਰਥ ਮੰਦਰ ਪੂਰਾ ਜਾਂਦੇ ਆ।
ਹਾਂਜੀ, ਕੱਲ
ਇਹ ਸੱਚੀ ਮਾਰੀ ਮੋਬਾਈਲ ਤੇ ਕਿ ਵੈਸੇ?
ਇਹ ਜੀ ਮੇਰੇ ਕੋਲ ਫੇਮਸ ਗੁਰਦੁਆਰਾ ਸਾਹਿਬ ਦੇ ਮੈਪ ਆ ਜੀ, ਸਾਰਾ ਬਣਾਇਆ ਹੋਇਆ ਪੂਰੇ ਪੰਜਾਬ ਦਾ ਜੀ।
ਸਾਰੇ ਗੁਰਦੁਆਰਾ ਸਾਹਿਬ ਹਾਂ ਨਾ
ਹਾਂਜੀ ਹਾਂਜੀ ਜਿੰਨੇ ਵੀ, ਜਿਵੇਂ ਪਹਿਲੇ ਦਿਨ ਸੀਗਾ ਮੈਂ ਜੀ ਤਖਤ ਦਮਦਮਾ ਸਾਹਿਬ, ਤੇ ਫਿਰ ਬਠਿੰਡੇ ਕਿਲ੍ਹੇ 'ਚ, ਤੇ ਕਿਲ੍ਹੇ 'ਚੋਂ ਲੱਖੀ ਜੰਗਣਾ ਜੀ, ਇੱਥੇ ਚਾਰ ਪਾਤਸ਼ਾਹੀਆਂ ਆਈਆਂ ਸੀਗੀਆਂ।
ਹਾਂ
ਫਿਰ ਉੱਥੋਂ ਹੋਇਆ ਸੀਗਾ ਮੁਕਤਸਰ ਸਾਹਿਬ ਨੂੰ ਜੀ। ਮੁ ਹਾਂ, ਮੁਕਤਸਰ, ਉੱਧਰ ਮੁਕਤਸਰ ਸਾਹਿਬ ਜੀ, ਟੁੱਟੀ ਗੰਢੀ ਤੇ
ਮੁਕਤਸਰ ਹੋਇਆ ਤੂੰ? ਉਹ ਸਾਈਡ ਵਾਲੀ ਅਨੰਦਪੁਰ ਸਾਹਿਬ ਵਾਲੀ ਹੁੰਦੀ ਹੈ ਨਾ। ਇਹ ਵੱਡੀ ਗੱਲ ਕਰਨ ਡਿਆ ਤੂੰ। ਹਰ ਸਾਲ ਜਿੱਥੇ ਜਾਣਾ।
ਪੂਰਾ ਕਰਮਾਂ ਵਾਲਾ।
ਹਾਂ ਗੁਰਦੁਆਰਾ ਸਾਹਿਬ ਆ ਗਏ ਸੀਗੇ ਜੀ, ਤੇ ਕਮਰੇ ਲਈ ਵੇਟ ਕਰ ਰਹੇ ਹਾਂ। ਬਾਬਾ ਜੀ ਕੋਲ ਗਏ ਸੀ, ਬਾਬਾ ਜੀ ਕਹਿੰਦੇ ਪੰਜ ਕੁ ਮਿੰਟ ਬਹਿ ਜਾਓ ਬਾਹਰ ਤੇ ਕਮਰਾ ਦੇ ਦਿੰਦੇ ਹਾਂ, ਤੇ ਕਮਰਾ ਮਿਲ ਜੂਗਾ ਆਪਾਂ ਨੂੰ ਇੱਥੇ। ਤੇ ਦਿਖਾਉਂਦੇ ਆ ਤੁਹਾਨੂੰ, ਉਹ ਤੋਂ ਬਾਅਦ ਕਰਾਉਂਦੇ ਆ ਇਤਿਹਾਸ ਸਾਰਾ ਦਿਖਾਉਂਦੇ ਆ, ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਜੁੜੇ ਰਹੋ ਬਲੌਗ ਦੇ ਨਾਲ ਤੇ ਪੁੱਛਦੇ ਆ ਬਾਬਾ ਜੀ ਨੂੰ ਕਿੰਨੇ ਟਾਈਮ ਤੱਕ ਆਪਾਂ ਨੂੰ ਕਮਰਾ ਦਿੰਦਾ ਤੇ ਕਿਹੜਾ ਕਮਰਾ ਮਿਲਦਾ, ਦਿਖਾਉਣਾ ਤੁਹਾਨੂੰ ਤੇ ਫ੍ਰੀ ਮਿਲਦਾ ਜਾਂ ਕਿਵੇਂ ਮਿਲਦਾ, ਸਾਰਾ ਦੱਸਾਂਗੇ। ਹਾਂਜੀ, ਆਪਾਂ ਗੁਰੂ ਕਾ ਬਾਗ ਪਹੁੰਚ ਗਏ ਸੀ, ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਤੇ ਆਪਾਂ ਨੂੰ ਕਮਰਾ ਮਿਲ ਗਿਆ। ਤੇ ਇਹ ਹੈ ਜੀ ਆਪਣਾ ਕਮਰਾ, ਅੱਜ ਆਪਾਂ ਇੱਥੇ ਰਹਾਂਗੇ। ਇੱਧਰ ਆਪਣਾ ਸਾਈਕਲ ਖੜਾ ਗਾ ਤੇ ਆਪਾਂ ਕਰਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਦੱਸਦੇ ਆ ਇਤਿਹਾਸ। ਗੁਰਦੁਆਰਾ ਸਾਹਿਬ ਵਿੱਚ ਛੋਟਾ ਜਿਹਾ ਪਾਰਕ ਬਣਿਆ ਹੋਇਆ। ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਇੱਧਰੋਂ ਕੜਾਹ ਪ੍ਰਸ਼ਾਦ ਵੀ ਕਰਾ ਸਕਦੇ ਜੀ।
ਤੇ ਵਿਚਾਲੇ ਪਵਿੱਤਰ ਸਰੋਵਰ ਬਣਿਆ ਹੋਇਆ ਜੀ, ਤੁਸੀਂ ਦੇਖੋ ਨਾ। ਤੇ ਸਿੱਖ ਇਤਿਹਾਸ ਦੀਆਂ ਫੋਟੋਆਂ ਦਰਸਾਈਆਂ ਗਈਆਂ ਨੇ। ਅਕਾਲੀ ਸਿੰਘਾਂ ਦਾ ਜਥਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੋ ਕੇ ਹਾਲ ਗੇਟ ਰਾਹੀਂ ਮੋਰਚਾ ਗੁਰੂ ਕਾ ਬਾਗ ਵੱਲ ਕੂਚ ਕਰਦਾ ਹੋਇਆ, ਗੁਰੂ ਕੇ ਬਾਗ ਵੱਲ ਜਦੋਂ ਆਏ ਸੀ। ਇਹ ਸਾਰੇ ਇੱਥੋਂ ਦਾ ਇਤਿਹਾਸ ਵੀ ਕਿਵੇਂ ਗੁਰੂ ਕੇ ਬਾਗ ਮੋਰਚੇ ਦੇ ਵਿੱਚ ਫੌਜਾਂ ਅਕਾਲੀ ਜਥਾ ਲੜਿਆ ਸੀਗਾ। ਇਸ ਸਥਾਨ ਤੇ ਸਿੱਖਾਂ ਨੇ ਬਹੁਤ ਸ਼ਹੀਦੀਆਂ ਦਿੱਤੀਆਂ ਨੇ।
ਬਲੌਗ ਬਣ ਗਿਆ।
ਹਾਂਜੀ, ਬਲੌਗ ਬਣਦਾ। ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਪਾਤਸ਼ਾਹੀ ਪੰਜਵੀਂ। ਇਹ ਪਵਿੱਤਰ ਸਥਾਨ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਨ ਪੰਦਰਾਂ ਸੌ ਪਚਾਸੀ ਨੂੰ ਵਸਿਆ, ਜਦੋਂ ਸੰਕੇਤ ਮੰਡੀ ਹਿਮਾਚਲ ਪ੍ਰਦੇਸ਼ ਦੇ ਰਾਜਾ, ਜਿਸ ਦਾ ਨਾਮ ਰਾਜਾ ਹਰੀ ਸਿੰਘ ਸੀ, ਉਹ ਅੰਮ੍ਰਿਤਸਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ, ਸ੍ਰੀ ਹਰਿਮੰਦਰ ਸਾਹਿਬ ਗਿਆ ਤਾਂ ਉਸ ਸਮੇਂ ਗੁਰੂ ਮਹਾਰਾਜ ਜੀ ਨੇ ਰਾਜੇ ਨੂੰ ਸ਼ੰਕਾ ਕੱਢਣ ਲਈ ਉਸ ਨੂੰ ਸੁਪਨੇ ਵਿੱਚ ਚਾਲੀ ਸਾਲ ਦਾ ਦ੍ਰਿਸ਼ ਦਿਖਾ ਕੇ ਉਸ ਦਾ ਉਧਾਰ ਕੀਤਾ ਤੇ ਜਨਮ ਮਰਨ ਤੋਂ ਰਹਿਤ ਕੀਤਾ। ਇੱਥੇ ਹੀ ਗੁਰੂ ਕਾ ਬਾਗ ਦਾ ਮੋਰਚਾ ਲੱਗਾ। ਮਹੰਤਾਂ ਤੋਂ ਗੁਰਦੁਆਰਾ ਨੂੰ ਆਜ਼ਾਦ ਕਰਵਾਉਣ ਲਈ ਸਿੰਘਾਂ ਨੇ ਬੜੇ ਤਸੀਹੇ ਝੱਲੇ। ਇਹ ਪੰਜਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ ਜੀ। ਚੱਲਦੇ ਆਪਾਂ ਅੰਦਰ ਦਰਬਾਰ ਸਾਹਿਬ 'ਚ ਮੱਥਾ ਟੇਕਦੇ ਹਾਂ। ਇਹ ਗੁਰਦੁਆਰਾ ਸੀਗਾ ਜੀ ਪੰਜਵੇਂ ਪਾਤਸ਼ਾਹ ਦਾ, ਗੁਰੂ ਅਰਜਨ ਦੇਵ ਜੀ ਦਾ। ਤੇ ਆਪਾਂ ਹੁਣ ਚੱਲਦੇ ਆਂਗੇ। ਇੱਥੇ ਹੀ ਦੋ ਪਾਤਸ਼ਾਹੀਆਂ ਆਈਆਂ ਸਨ, ਪੰਜਵੇਂ ਗੁਰੂ ਅਤੇ ਨੌਵੇਂ ਗੁਰੂ। ਨੌਵੇਂ ਗੁਰੂ ਦਾ ਗੁਰਦੁਆਰਾ ਸਾਹਿਬ ਇੱਧਰ ਬਣਿਆ ਹੋਇਆ ਹੈਗਾ ਤੇ ਪੰਜਵੇਂ ਗੁਰੂ ਦਾ ਗੁਰਦੁਆਰਾ ਸਾਹਿਬ ਇੱਧਰ ਬਣਿਆ ਹੋਇਆ। ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ ਦੂਸਰੇ ਗੁਰਦੁਆਰਾ ਸਾਹਿਬ ਦੇ। ਇਸ ਸਥਾਨ ਤੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਆਏ ਸਨ।
ਹਾਂਜੀ, ਉਧਰਲੀ ਸਾਈਡ ਤੁਹਾਨੂੰ ਦਿਖਾਇਆ ਸੀ ਪੰਜਵੀਂ ਪਾਤਸ਼ਾਹੀ ਸੀਗੀ ਤੇ ਆਪਾਂ ਪਹੁੰਚੇ ਹਾਂ ਹੁਣ ਇੱਧਰ ਦੂਸਰੇ ਗੁਰਦੁਆਰਾ ਸਾਹਿਬ ਵਿੱਚ, ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਪਾਤਸ਼ਾਹੀ ਨੌਵੀਂ। ਗੁਰੂ ਅਰਜਨ ਦੇਵ ਜੀ ਤੋਂ ਬਾਅਦ ਸੋਲਾਂ ਸੌ ਚੌਂਹਠ ਈਸਵੀ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਆਏ ਤੇ ਉਹਨਾਂ ਨੇ ਆ ਕੇ ਇਸ ਧਰਤੀ ਨੂੰ ਭਾਗ ਲਾਏ। ਇਸ ਪਿੰਡ ਕੁੱਕੇ ਵਾਲੀ ਦੇ ਦੋ ਨਾਮ ਲੇਵਾ ਸਿੱਖਾਂ ਸਨ, ਜਿਨ੍ਹਾਂ ਦਾ ਨਾਮ ਭਾਈ ਮਸਤੂ ਤੇ ਭਾਈ ਲਾਲ ਚੰਦ ਸੀ, ਜਿਨ੍ਹਾਂ ਦੇ ਘਰ ਗੁਰੂ ਜੀ ਠਹਿਰੇ ਸਨ। ਇਸ ਸਥਾਨ ਤੇ ਆ ਕੇ ਗੁਰੂ ਜੀ ਨੇ ਨੌ ਮਹੀਨੇ ਨੌ ਦਿਨ ਨੌ ਘੜੀਆਂ ਤਪ ਕੀਤਾ। ਇਸ ਸਥਾਨ ਨੂੰ ਪਹਿਲਾਂ ਗੁਰੂ ਕੀ ਰੋੜ ਕਹਿੰਦੇ ਸਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਭਗਤੀ ਦਾ ਬਾਗ ਲਾਇਆ ਸੀ, ਜਦੋਂ ਉਦੋਂ ਗੁਰੂ ਜੀ ਨੇ ਵਰ ਦਿੱਤਾ ਸੀ, ਜਿਹੜਾ ਆਖੂ ਗੁਰੂ ਕਾ ਬਾਗ ਉਸ ਨੂੰ ਲੱਗਣਗੇ ਭਾਗ। ਗੁਰੂ ਜੀ ਨੇ ਇਸ ਸਥਾਨ ਤੇ ਅਨੇਕਾਂ ਹੀ ਵਰ ਦਿੱਤੇ। ਅੱਜ ਵੀ ਸੰਗਤਾਂ ਇਸ ਸਥਾਨ ਤੇ ਪੁੱਤਰ ਦੀ ਦਾਤ ਲੈਣ ਲਈ ਸ਼ਰਧਾ ਨਾਲ ਆ ਕੇ ਫਲਦਾਰ ਬੂਟੇ ਲਗਾਉਂਦੀਆਂ ਹਨ, ਉਹਨਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਹਨ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਇਹ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਉਧਰਲੀ ਸਾਈਡ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ। ਤੇ ਆਜੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਕਰਾਉਂਦੇ ਹਾਂ ਤੁਹਾਨੂੰ ਇਸ ਸਥਾਨ ਦੇ ਦਰਸ਼ਨ। ਸੀ ਆਪਣਾ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦਾ ਬਲੌਗ, ਤੇ ਬਲੌਗ ਜੇ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਹਾਨੂੰ ਨਵੇਂ ਨਵੇਂ ਇਤਿਹਾਸ ਤੇ ਨਵੇਂ ਨਵੇਂ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਂਦੇ ਰਹਾਂਗੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਡੇਲੀ ਆਪਣਾ ਇੱਕ ਨਵੇਂ ਗੁਰਦੁਆਰਾ ਸਾਹਿਬ ਤੇ ਨਵੇਂ ਇਤਿਹਾਸ ਦੇ ਨਾਲ ਵੀਡੀਓ ਪਾਉਣੇ ਆਪਾਂ।